ਫਗਵਾੜਾ ਵਿਖੇ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਵੋਟਰਾਂ ਨਾਲ ਕੀਤੇ ਵਾਅਦਿਆਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ, ਤਾਂ ਜੋ ਫਗਵਾੜਾ ਵਾਸੀਆਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾ ਸਕੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਰਜੀ ਮਾਨ ਨੇ ਪੰਜਾਬ ਸਰਕਾਰ ਵੱਲੋਂ 50 ਲੱਖ ਰੁਪਏ ਦੀ ਲਾਗਤ ਨਾਲ ਭੇਜੀਆਂ ਦੋ ਜੈਟਿੰਗ ਮਸ਼ੀਨਾਂ ਦਾ ਉਦਘਾਟਨ ਕਰਨ ਉਪਰੰਤ ਗੱਲਬਾਤ ਕਰਦਿਆਂ ਕੀਤਾ। ਇਨ੍ਹਾਂ ਮਸ਼ੀਨਾਂ ਦਾ ਰਿਬਨ ਕੱਟਣ ਉਪਰੰਤ ਹਰੀ ਝੰਡੀ ਦੇ ਕੇ ਰਵਾਨਾ ਕਰਨ ਉਪਰੰਤ ਸਰਦਾਰ ਮਾਨ ਅਤੇ ਹਰਜੀ ਮਾਨ ਨੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਮੰਤਰੀ ਡਾਕਟਰ ਰਵਜੋਤ ਸਿੰਘ, ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਧੰਨਵਾਦ ਕੀਤਾ, ਉੱਥੇ ਹੀ ਉਨ੍ਹਾਂ ਫਗਵਾੜਾ ਵਿੱਚ ਸੀਵਰੇਜ ਦੀ ਸਫਾਈ ਲਈ ਇੱਕ ਵੱਡੀ ਅਤੇ ਛੋਟੀ ਜੈਟਿੰਗ ਮਸ਼ੀਨ ਉਪਲਬਧ ਕਰਵਾਉਣ ਲਈ ਫਗਵਾੜਾ ਵਾਸੀਆਂ ਨੂੰ ਵੀ ਵਧਾਈਆਂ ਦਿੱਤੀਆਂ। ਉਨ੍ਹਾਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਸਰਕਾਰ ਫਗਵਾੜਾ ਸ਼ਹਿਰ ਨੂੰ ਇੱਕ ਨਮੂਨੇਦਾਰ ਸ਼ਹਿਰ ਬਣਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡੇਗੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਖੁਸ਼ੀ ਦਾ ਦਿਨ, ਜਿਹੜਾ ਅੱਜ ਫਗਵਾੜੇ ਵਾਸੀਆਂ ਨੂੰ, ਜੋ ਲੋਕਾਂ ਨੇ ਸਾਨੂੰ ਪਿਛਲੀਆਂ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਮੈਂਡੇਟ ਦਿੱਤਾ ਸੀਗਾ, ਉਸ ਨੂੰ ਅੱਗੇ ਲੈ ਕੇ ਜਾਂਦਾ ਹੋਇਆ ਅੱਜ ਸਾਡੇ ਆਨਰੇਬਲ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਜੀ, ਫਾਦਰ ਸਾਹਿਬ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਸਾਡੇ ਸ਼ਹਿਰ ਦੇ ਆਨਰੇਬਲ ਮੇਅਰ ਰਾਮਪਾਲ ਉੱਪਲ ਜੀ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਤੇ ਸਾਰੇ ਆਏ ਹੋਏ ਕੌਂਸਲਰ ਸਾਹਿਬਾਨ, ਜਿਨ੍ਹਾਂ ਦੀ ਹਾਜ਼ਰੀ 'ਚ ਅੱਜ ਅਸੀਂ ਜਿਹੜੀ 50 ਲੱਖ ਦੀ ਜਿਹੜੀ ਦੋ ਮਸ਼ੀਨਾਂ ਸਾਡੇ ਸ਼ਹਿਰ 'ਚ ਆਈਆਂ ਨੇ ਕਾਰਪੋਰੇਸ਼ਨ ਤੇ, ਇੱਕ ਜਿਹੜੀ ਵੱਡੀ ਜੈਟਿੰਗ ਮਸ਼ੀਨ ਹੈ ਤੇ ਉਹਦੇ ਨਾਲ ਦੀ ਨਾਲ ਹੀ ਇੱਕ ਛੋਟੀ ਜਿਹੜੀ ਜੈਟਿੰਗ ਮਸ਼ੀਨ ਹੈ। ਮੈਂ ਧੰਨਵਾਦ ਕਰਨਾ ਚਾਹਾਂਗਾ ਆਪਣੇ ਲੋਕਲ ਬਾਡੀ ਦੇ ਮਿਨਿਸਟਰ ਡਾਕਟਰ ਰਵਜੋਤ ਜੀ ਦਾ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਨਾਲ, ਜਿਨ੍ਹਾਂ ਨੇ ਕਿ ਫਗਵਾੜੇ ਵਿੱਚ ਜਿਹੜੇ ਕਾਰਪੋਰੇਸ਼ਨ ਬਣਾਉਣ ਤੋਂ ਬਾਅਦ ਜਿਹੜਾ ਮੈਨੀਫੈਸਟੋ ਵੀ ਅਸੀਂ ਦਿੱਤਾ ਸੀ ਲੋਕਾਂ ਨੂੰ, ਅਸੀਂ ਉਸ ਨੂੰ ਇਨ ਬਿਨ ਲਾਗੂ ਕਰਨ 'ਚ ਪੂਰੇ ਵਚਨਬੱਧ ਹਾਂ। ਤੇ ਇਹ ਸਿਰਫ ਇੱਕ ਸ਼ੁਰੂਆਤ ਹੈ। ਮੈਂ ਜਿਵੇਂ ਫਾਦਰ ਸਾਹਿਬ ਨੇ ਮੈਂਸ਼ਨ ਕੀਤਾ ਕਿ ਡੀਸੀ ਸਾਹਿਬਾਨ ਕੱਲ੍ਹ ਸਾਹਿਬ ਆ ਰਹੇ ਨੇ ਤੇ ਜਿਹੜੀ ਕਿ ਸੈਂਟਰ ਗਵਰਨਮੈਂਟ ਵੱਲੋਂ ਸਾਨੂੰ, ਪੰਜਾਬ ਗਵਰਨਮੈਂਟ ਵੱਲੋਂ ਜੋ ਫਗਵਾੜੇ ਨੂੰ ਗ੍ਰਾਂਟ ਮਿਲਣ ਜਾ ਰਹੀ ਹੈ, ਉਸ ਦੀ ਅਸੀਂ ਪ੍ਰਪੋਜ਼ਲ ਤਿਆਰ ਕਰਨ ਵਾਸਤੇ ਕਿ ਫਗਵਾੜੇ ਨੂੰ ਹੋਰ ਕਿੱਦਾਂ ਬਿਹਤਰ ਬਣਾ ਸਕੀਏ, ਫਗਵਾੜੇ ਨੂੰ ਇੱਕ ਮਾਡਲ ਸ਼ਹਿਰ ਬਣਾ ਸਕੀਏ, ਫਗਵਾੜੇ ਨੂੰ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾ ਸਕੀਏ। ਮੈਂ ਫਿਰ ਤੋਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਮੰਤਰੀ ਸਾਹਿਬ ਦਾ ਤੇ ਆਏ ਹੋਏ ਸਾਰੇ ਪਾਰਟੀ ਦੇ ਕੌਂਸਲਰ ਸਾਹਿਬਾਨ ਤੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ।
ਹੁੰਦਾ ਕਿ ਅੱਜ ਜਿਹੜੀ ਜੈਟ ਮਸ਼ੀਨ ਜਿਹੜੀ ਹੈਗੀ, just to easy to through the ਜਿਹੜਾ ਸੀਵਰੇਜ ਸਿਸਟਮ ਹੈਗਾ, ਉਹਨੂੰ ਇੰਪਰੂਵ ਕਰਨ ਵਾਸਤੇ ਇਹ ਲਿਆਂਦੀ ਗਈ ਹੈ। ਮੈਨੂੰ ਪਤਾ ਲੱਗੇ ਦੋ ਮਸ਼ੀਨਾਂ ਆਈਆਂ, ਬਟ I one machine.
ਨਹੀਂ, ਇੱਕ ਛੋਟੀ ਹੈ ਜੀ।
ਇੱਕ ਛੋਟੀ ਹੈ। So I appreciate everybody, Commissioner, Mayor Sahib and senior deputy mayor Sahib, Mister Harji ਮਾਨ, ਜਿਹੜੇ ਸਾਰੇ ਕੰਮ ਦੀ ਦੇਖਭਾਲ ਕਰ ਰਹੇ ਨੇ, ਐਕਟਿਵ ਨੇ ਔਰ ਮੌਕੇ ਮੌਕੇ ਤੇ ਸਰਕਾਰ ਕੋਲ ਜਾ ਕੇ ਔਰ ਟੂ ਅਰੇਂਜ the money ਕਿ ਅਸੀਂ ਫਗਵਾੜੇ ਦੇ ਵਿਕਾਸ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ। ਨਾਓ, ਮੇਰੀ ਬਹੁਤ ਲੰਬੀ ਲਾਈਫ ਦੇ ਵਿੱਚ ਮੈਂ ਸਮਝਦਾ ਸਾਡੀ ਇਹ ਪ੍ਰਾਇਓਰਟੀ ਰਹੀ ਹੈ ਕਿਸੇ ਕਿਸੇ ਤਰੀਕੇ ਨਾਲ as well as urban and rural ਦੋਨਾਂ 20 ਸਾਈਟਾਂ ਤੇ ਅਸੀਂ ਆਪਣਾ ਵਿਕਾਸ ਦਾ ਕੰਮ ਲੋਕਾਂ ਦੀ ਸਲਾਹ ਦੇ ਨਾਲ ਕਰਾਂਗੇ। ਤੇ ਤੁਸੀਂ ਦੇਖੋਗੇ ਕਿ ਹੁਣ ਕਿਉਂਕਿ ਇਲੈਕਸ਼ਨ ਆਇਆ ਥੋੜ੍ਹੇ ਦਿਨਾਂ ਦੇ ਵਿੱਚ, ਅਸੀਂ ਬਹੁਤ ਸਾਰੀ ਡਿਵੈਲਪਮੈਂਟ ਜਿਹੜੀ ਹੈ।
ਇਸ ਦੌਰਾਨ senior deputy mayor Tejpal Basra, deputy mayor Vicky Sood, Kishan Kumar Hero, Paramjit Khurana, Pritpal Kaur Tuli, councillor Padamdev Sudhir Nikka, Dharamvir Sethi, Harmesh Pathak, Ravi Gobindpura ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ। ਨਗਰ ਨਿਗਮ ਦੇ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਅਤੇ ਐਸਡੀਓ ਪ੍ਰਦੀਪ ਚੋਟਾਨੀ ਨੇ ਵੀ ਇਹ ਮਸ਼ੀਨਾਂ ਭੇਜਣ ਲਈ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਖੁਸ਼ੀ ਦਾ ਮੌਕਾ ਹੈਗਾ, ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ 'ਚ 50 ਲੱਖ ਦੀ ਮਸ਼ੀਨ ਆਈ ਹੈ, ਜਿਹਦੇ ਆਪਾਂ ਸੀਵਰ 'ਚ ਜਿਹੜੀ ਗੰਦਗੀ ਹੈ ਉਹ ਸਾਫ਼ ਕਰ ਸਕਦੇ ਨੇ, ਉਹਨੂੰ ਬਲੋਕੇਜ ਨੂੰ ਹਟਾ ਸਕਦੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ ਤੇ ਮੇਰੇ ਵੱਲੋਂ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਰਜੀ ਮਾਨ ਜੀ, ਮੈਂ ਡਾਕਟਰ ਚੱਬੇਵਾਲ ਸਾਹਿਬ ਦਾ, ਸਾਡੇ ਮੈਂਬਰ ਆਫ ਪਾਰਲੀਮੈਂਟ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਮਿਹਨਤ ਸਦਕਾ ਆਪਾਂ ਨੂੰ ਇਹ ਜੋ ਆ ਮਸ਼ੀਨਾਂ ਪ੍ਰਾਪਤ ਹੋਈਆਂ ਵਾ। ਪੰਜਾਬ ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਦਾ ਵਾਂ ਤੇ ਫਗਵਾੜੇ ਨੂੰ ਇਸ ਦੇ ਮਸ਼ੀਨ ਦੇ ਆਉਣ ਨਾਲ ਬਹੁਤ ਰਾਹਤ ਮਿਲੂਗੀ। ਇਹਦੇ 'ਚ ਚਟਾਨੀ ਸਾਹਿਬ ਆ, ਸਾਡੇ ਮੈਡਮ ਕਮਿਸ਼ਨਰ ਆਏ ਆ, ਇਹਨਾਂ ਦਾ ਬਹੁਤ ਵਧੀਆ ਭੌਂਖਾ ਜਿਹੜਾ ਵੀ ਜਦੋਂ ਆਏ ਆ, ਨਾਲੇ 3-4 ਦਿਨਾਂ 'ਚ ਆਪਾਂ ਨੂੰ ਮਸ਼ੀਨ ਮਿਲ ਗਈ ਆ। ਇਹ ਐਤਕੀਂ ਬਰਸਾਤੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਬਹੁਤ ਫਗਵਾੜੇ ਨੂੰ ਇਹ ਰਾਹਤ ਮਿਲੂਗੀ। ਮੈਂ ਫੇਰ ਸਾਰੇ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ।